ਅਸੀਂ ਮੰਗਦੇ ਕੀ ਹਾਂ? ਸਾਧੂਆਂ ਕੋਲੇ ਚੱਲ ਜਾਂਦੇ ਹਾਂ, ਸਤਿਗੁਰੂ ਜੀ ਦੇ ਕੋਲੇ ਵੀ ਆ ਜਾਂਦੇ ਹਾਂ, ਪਰ ਮੰਗਣਾ ਕੀ? ਜਾਂ ਵੀਜ਼ੇ ਮੰਗਣੇ ਆ ਜਾਂ ਸੁੱਖ ਮੰਗਣਾ। ਐ ਮਨੁੱਖਾ, ਤੈਨੂੰ ਮੰਗਣਾ ਹੀ ਨਹੀਂ ਆਇਆ। ਗੱਜ ਕੇ ਆਖੋ ਸਤਨਾਮ। ਜਿਹੜੀ ਚੀਜ਼ ਮੰਗਣੀ ਤੇ ਉਹ ਮੰਗੀ ਨਹੀਂ। ਮੰਗਣਾ ਕੀ ਹੈ? ਮੰਗਣਾ ਮੰਗਣ ਨੀਕਾ, ਹਰ ਜਸ ਗੁਰ ਤੇ ਮੰਗਣਾ। ਹਰੀ ਦਾ ਜਸ ਕਰਨਾ ਮੰਗ। ਤਿਆਗਣਾ ਤਿਆਗਣ ਨੀਕਾ, ਕਾਮ ਕ੍ਰੋਧ ਲੋਭ ਮੋਹ ਤਿਆਗਣਾ। ਤੂੰ ਦੁਨਿਆਵੀ ਪੱਖ ਦੀਆਂ ਮੰਗਾਂ ਨਾਲ ਜੁੜਿਆ ਬੈਠਾ ਹੈ। ਇਹ ਤਾਂ ਜਦੋਂ ਤੂੰ ਬੰਦਗੀ ਵਿੱਚ ਜੁੜ ਜਾਵੇਂਗਾ, ਵਾਹਿਗੁਰੂ ਜੀ ਨੂੰ ਜਪਣ ਲੱਗ ਜਾਏਗਾ, ਤੇਰੇ ਅੱਗੇ ਪਿੱਛੇ ਫਿਰਨਗੀਆਂ। ਗੱਜ ਕੇ ਆਖੋ ਸਤਨਾਮ।